ਵੀਰ ਜੀ ਇਹ ਇਹ ਚੇਨ ਬਣਾਇ ਮੈਨੂੰ ਆਣਾ ਮੈਂ ਤਾਂ ਕਾਹ ਕਰੀਂਗਾ ਜਾਓ ਜੀ ਲੋਕਾਂ ਨਾਲ ਪਰਵਾਹ ਨਾ ਕਰਵਾ ਚੀਜ਼ ਯਾਰ ਆ ਜਾ ਕਿੱਥੇ ਮਾਵਾਤੀਆਂ ਦੋਨੇ ਘਰ ਸੀ ਕਿੱਥੋਂ ਤੇ ਰਹਿਣਾ ਬਲੇ ਜੀ ਤੁੰਗਾ ਹਾਂਜੀ ਕੀ ਗੱਲ ਹੋ ਜਾਂਦੀ ਜੀਠਾ ਰੋਡ ਤੁੰਗ ਬਾਲਾ ਦੇ ਹਾਂਜੀ ਕੀ ਗੱਲ ਕਬੀਰ ਨਗਰ ਕਬੀਰ ਨਗਰ ਮੇਰੀ ਗੁड़िया ਘਰ ਹੀ ਮੈਂ ਘਰ ਹੀ ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ ਤੇ ਮੇਰੀ ਗੁड़िया ਨੇ ਚੀਕਾ ਮਾਰੀ ਤੇ ਬੰਦਾ ਅੰਦਰ ਵੜ ਗਿਆ ਗੁड़िया ਥੱਲੇ ਜਨੇ ਚੀਕਾ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੋਕੇ ਭੱਜ ਲੱਗਾ ਸੀ ਤੇ ਮੈਂ ਆ ਗਈ ਤੇ ਇਹ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਆਏ ਆ ਤੇ ਨੂੰ ਜਿੰਨੀ ਹੋ ਸਕੇ ਨੂੰ ਸਜ਼ਾ ਸਜ਼ਾ ਦਿਓ ਨਸ਼ਕੀ ਨਸ਼ੇੜੀ ਸੀ ਉਹਨਾਂ ਪੁਲਿਸ ਨੇ ਤੁਹਾਨੂੰ ਕੀ ਆਸ਼ਵਸ਼ਣ ਦਵਾਇਆ ਜੀ ਕਹਿੰਦੇ ਆ ਨਾ ਪੂਰੀ ਪੂਰੀ ਕਾਰਵਾਈ ਕਰਾਂਗੇ ਮੈਂ ਜੀਵਨ ਕੁਮਾਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਵੀਰ ਕਬੀਰ ਨਗਰ ਮਜੀਠਾ ਰੋਡ ਇਹ ਗੱਲ ਹੋਈ ਵਧੀਆ ਜੀ ਮੈਂ ਆਪਣੀ ਸ਼ੌਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਕੁੜੀਆ ਘਰ ਕੱਲੇ ਸੀਗੇ ਵਾਈਫ ਉੱਪਰ ਮਸ਼ੀਨ ਤੇ ਕੰਮ ਕਰ ਰਹੀ ਦੀ ਤੇ ਕੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ ਉਹ ਬੂਹਾ ਖੁੱਲਣ ਕਰਨੇ ਦੇ ਕਰ ਚਾਹ ਨਨ ਪਛਤੀ ਅਮਲੀ ਕੋਈ ਸਮੇਂ ਕੀ ਲਾਲੋ ਕੋਈ ਆਇਆ ਵਾ ਉਨੇ ਰਸੋਈ ਚੋਂ ਸਿਲੰਡਰ ਚੋਕਰ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕੁੜੀ ਨੇ ਚੀਕਾ ਮਾਰੀਆਂ ਵਾਈਫ ਉਤੋਂ ਆਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਕੁਛ ਵਾਈਫ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ ਫੜਿਆ ਤੇ ਇਹਨੂੰ ਥਾਣੇ ਫਰਾਇਆ ਗਿਆ ਵਾ ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ ਇਹਨੂੰ ਜੇਲੇ ਦਿੱਤਾ ਜਾਏਗਾ ਇਹ ਨਸ਼ੇਰੀ ਸੀ ਕਿ ਜੀ ਹੁ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਅਸੀਂ ਮੰਗੇ ਇਹ ਕਰਦੇ ਆ ਕਿ ਇਹਨੇ ਇੱਕ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ ਮੇਰੀ ਬੇਟੀ ਘਰ ਕੱਲੀ ਸੀ ਉਹਨੂੰ ਕਿਰਨਾਪੀ ਵੀ ਕਰ ਸਕਦਾ ਸੀ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ ਪਰ ਮੈਂ ਇਹ ਚਾਹਨਾ ਕਿ ਇਹਦੇ ਤੇ ਜਿੰਨੀ ਤਾਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ ਨਹੀਂ ਐਸੀ ਕੋਈ ਗੱਲ ਨਹੀਂ ਹੈ ਨਾ ਕੋਈ ਸਲੰਡਰ ਚੋਰੀ ਕਰਨ ਦੀ ਗੱਲ ਆਈ ਆ ਇਹ ਨਾ ਮਹਿੰਦਰਪਾਲ ਸਰ ਨਾਲ ਸੁਵਰਨ ਕੁਮਾਰ ਆ ਵਾਸੀ ਤੁੰਗਬਾਲਾ ਕਰਪਾਲ ਕਲੋਨੀ ਦਾ ਇਹਦੀ ਸ਼ੂਗਰ ਦੀ ਪ੍ਰੋਬਲਮ ਹੈ ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ ਜਦੋਂ ਕਿ ਉਹਨਾਂ ਨੂੰ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸ ਸ਼ੱਕ ਦੇ ਬਨਾਤੇ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਜਿਸ ਨੂੰ ਅਸੀਂ ਇਨਫਾਰਮੇਸ਼ਨ ਮਿਲਦੇ ਜਿਹੜਾ ਥਾਣੇ ਲਿਆਂਦਾ ਗਿਆ ਉਹਦੇ ਖਿਲਾਫ ਅਸੀਂ ਜੋ ਐਕਸ਼ਨ ਵਾਅਦਾ ਕਰਾਂਗੇ ਸਰ ਨਸ਼ੇੜੀ ਵੀ ਸੀ ਕਹਿੰਦੇ ਨ ਸ਼ੁਗਰ ਜਿਹੜੀ ਆ ਜਿਆਦੀ ਘਟ ਗਈ ਸੀ ਜਿੱਦ ਕਰਕੇ ਉਹ ਅਚਾਨਕ ਮਤਲਬ ਇੱਕ ਹੁਮਦਾ ਘਮੋਦਾ ਇਹਨਾਂ ਦੇ ਘਰ ਅੰਦਰ ਵੜ ਗਿਆ ਉਹ ਡਿੱਗ ਪਿਆ ਸੀ ਸਰ ਕੀ ਬੰਦੀ ਕਰ ਲਈ ਜੋ ਵੀ ਕਾਰਵਾਈ ਬੰਦੀ ਉਹਦੇ ਮਤਲਬ ਕੀਤੀ ਜਾਊਗੀ ਕਿ ਜੇ ਇੱਕ ਵਾਰ ਸੀ ਜਾਂ ਇਹਦੇ ਪਰਵਾਤ ਮੈਂਬਰਾਂ ਨੇ ਇਹਨ ਕੋਹਦੀ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਡਰਾਈ ਝਗੜਾ ਹੋਇਆ ਹੋਵੇ ਇਹਨੇ ਕੀਤਾ ਜਾਂ ਉਹਨਾਂ ਨੂੰ ਕਿਹਾ ਉਹਦੇ ਕਲੱਬ ਪਰਮੈਟਿਵ ਕਸ਼ ਲੈ ਆ ਜਾਏ ਚਾਹ ਪੀ ਆ ਬਤਾਏ ਮੈਂ ਨੂੰ ਆਣਾ ਮੈਂ ਤਾਂ ਕਿਆ ਕਰੀ ਨਹੀਂ No, no, no.